ਆ Diljit ਦੀ ਫਿਲਮ 'ਚ ਕੋਈ ਪਾਕਿਸਤਾਨੀ ਕਲਾਕਾਰ ਪਹਿਲਾਂ, ਜਦ ਕਿ ਪਹਿਲਗਾਮ ਜਿਹੜਾ ਬਹੁਤ ਦੁਖਦਾਇਕ ਘਟਨਾ ਹੋਈ, ਉਹ ਤੋਂ ਪਹਿਲਾਂ ਦੀ ਸ਼ੂਟਿੰਗ ਹੈ। ਕਲਾਕਾਰ ਪਾਕਿਸਤਾਨ ਤੋਂ, ਕਿਉਂਕਿ ਸਾਡਾ ਕਲਚਰ ਸਾਂਝਾ ਹੈ ਜੀ, ਪੰਜਾਬੀ ਬੋਲਦੇ ਉਹ ਵੀ ਪੰਜਾਬੀ ਬੋਲਦੇ, ਉਹ ਲੈ ਲਓ ਨਾ ਜੀ, ਕਹਿੰਦੇ ਇਹ ਫਿਲਮ ਹੀ ਨਹੀਂ ਰਿਲੀਜ਼ ਹੋ ਸਕਦੀ, ਇਹ ਤਾਂ ਗੱਦਾਰ ਹੈ, ਇਹ ਤਾਂ ਗੱਦਾਰ ਹੈ। ਤੇ ਹੁਣ ਪਾਕਿਸਤਾਨ ਦੀ ਟੀਮ ਖੇਡਣ ਆਊਗੀ, ਉਹ ਠੀਕ ਹੈ ਸਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਤਾਨਿਆ। ਅੱਜ Diljit Dosanjh ਦੇ ਹੱਕ ਦੇ ਵਿੱਚ ਪੰਜਾਬ ਦੇ ਸੀਐਮ Bhagwant Mann ਦਾ ਬਿਆਨ ਸਾਹਮਣੇ ਆਇਆ, ਜਿਸ ਵਿੱਚ ਸੀਐਮ Bhagwant Mann ਦਾ ਕਹਿਣਾ ਹੈ ਕਿ ਜਿਹੜੀ ਇਹ ਫਿਲਮ ਹੈ ਇਹ ਪਹਿਲਗਾਮ ਅਟੈਕ ਤੋਂ ਪਹਿਲਾਂ ਸ਼ੂਟ ਹੋਈ ਹੋਈ ਸੀ, ਇਸ ਵਿੱਚ Diljit Dosanjh ਦਾ ਕੋਈ ਹੱਥ ਨਹੀਂ ਹੈ। Diljit Dosanjh ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਉਹ ਸਰਾਸਰ ਗਲਤ ਹੈ, ਕਿਉਂਕਿ ਇਹ ਫਿਲਮ ਪਹਿਲਾਂ ਸ਼ੂਟ ਹੋ ਚੁੱਕੀ ਸੀ। ਇਸ ਦੇ ਬਾਰੇ Diljit Dosanjh ਨੂੰ ਵੀ ਨਹੀਂ ਪਤਾ ਸੀ ਕਿ ਬਾਅਦ ਵਿੱਚ ਕੀ ਹੋਣ ਵਾਲਾ ਹੈ। ਸਾਨੂੰ ਪਾਕਿਸਤਾਨ ਦੇ ਨਾਲ ਵਰਤਨ ਨਹੀਂ ਦਿੱਤਾ ਜਾਂਦਾ ਹੈ, ਇਸ ਕਰਕੇ ਸਾਡੀ ਜਿਹੜੀ ਉਹਨਾਂ ਦੇ ਨਾਲ ਰਿਲੇਸ਼ਨ ਹੈ ਉਹ ਖਰਾਬ ਹੋਇਆ ਹੋਇਆ ਹੈ। ਦੱਸ ਦਈਏ ਕਿ Diljit Dosanjh ਦੇ ਹੱਕ ਦੇ ਵਿੱਚ ਸੀਐਮ ਨੇ ਇਹ ਵੀ ਕਿਹਾ ਕਿ ਸਾਡਾ ਜਿਹੜਾ ਕਲਚਰ ਹੈ ਉਹ ਸੇਮ ਹੈ, ਸਾਡੀ ਜਿਹੜਾ ਪੰਜਾਬੀ ਭਾਸ਼ਾ ਹੈ, ਸਾਡੀ ਪੰਜਾਬੀ ਭਾਸ਼ਾ ਸੇਮ ਹੈ, ਇਸ ਕਰਕੇ ਅਸੀਂ ਦੋਵੇਂ ਮੁਲਕ ਆਪਸ ਦੇ ਵਿੱਚ ਆਰਟਿਸਟ ਕੰਮ ਕਰਦੇ ਨੇ। ਲੇਕਿਨ Diljit Dosanjh ਦਾ ਜਿਹੜਾ ਵਿਰੋਧ ਹੋ ਰਿਹਾ ਹੈ ਕਹਿ ਕੇ ਕਿ Diljit Dosanjh ਗੱਦਾਰ ਹੈ, Diljit Dosanjh ਦੀ ਫਿਲਮ ਨਹੀਂ ਚੱਲਣੀ ਚਾਹੀਦੀ, ਇਹ ਸਰਾਸਰ ਗਲਤ ਹੈ। ਸ਼ੁਰੂ ਤੋਂ ਹੀ ਪੰਜਾਬੀਆਂ ਤੇ ਟਾਰਗੇਟ ਕੀਤਾ ਜਾਂਦਾ ਰਿਹਾ ਹੈ, ਹਮੇਸ਼ਾ ਹੀ ਪੰਜਾਬੀਆਂ ਤੇ ਉਂਗਲ ਚੱਕੀ ਜਾਂਦੀ ਰਹੀ ਹੈ, ਪੰਜਾਬ ਹੀ ਹਮੇਸ਼ਾ ਮੁਸੀਬਤ ਵਿੱਚ ਫਸਦਾ ਆਇਆ ਹੈ। ਇੱਥੇ ਤੱਕ ਕਿ ਸੀਐਮ Bhagwant Mann ਨੇ ਅੱਗੇ ਗੱਲ ਕਰਦੇ ਇਹ ਵੀ ਕਿਹਾ ਕਿ ਉਹਨਾਂ ਦੀ ਟੀਮ ਖੇਡਣ ਆ ਸਕਦੀ ਹੈ, ਕ੍ਰਿਕਟ ਟੀਮ ਆ ਸਕਦੀ ਹੈ, ਹਾਕੀ ਟੀਮ। ਦੱਸਦੀ ਹੈ ਕਿ ਹੁਣ ਜਿਹੜੇ ਮੈਚਸ ਹੋਣ ਵਾਲੇ ਉਸ ਵਿੱਚ ਹਾਕੀ ਟੀਮ ਨੇ, ਪਾਕਿਸਤਾਨ ਦੀ ਹਾਕੀ ਟੀਮ ਨੇ ਇੰਡੀਆ ਖੇਡਣ ਆਣਾ ਹੈ ਤੇ ਕ੍ਰਿਕਟ ਮੈਚ ਵੀ ਪਾਕਿਸਤਾਨ ਦੀ ਟੀਮਾਂ ਨੇ ਖੇਡਣ ਆਣਾ ਹੈ। ਇਸੇ ਦੇ ਚਲਦੇ Bhagwant Mann ਨੇ ਕਿਹਾ ਕਿ ਟੀਮ ਖੇਡਣ ਆ ਸਕਦੀ ਹੈ, ਲੇਕਿਨ ਕਲਾਕਾਰ ਕੰਮ ਨਹੀਂ ਇਕੱਠੇ ਕਰ ਸਕਦੇ। ਇਸ ਤੇ Diljit Dosanjh ਦਾ ਜਿਹੜਾ ਵਿਰੋਧ ਹੋ ਰਿਹਾ ਹੈ, ਅੱਜ Bhagwant Mann ਨੇ Diljit Dosanjh ਦੇ ਹੱਕ ਦੇ ਵਿੱਚ ਹੈ ਜਿਹੜਾ ਬਿਆਨ ਦਿੱਤਾ ਹੈ।
ਮੇਰੀ ਮਾਂ ਨੇ ਵੋਟ ਪਾਉਣੀ ਆ, ਉਹ ਉਹ ਪਾਕਿਸਤਾਨ ਤੋਂ ਆਏ ਹੋਏ ਨੇ, ਕਿੱਥੋਂ ਲਿਆਊਗੀ ਮੇਰੀ ਮਾਂ ਉੱਥੋਂ ਪਾਕਿਸਤਾਨ? ਅੱਛਾ, ਪਾਕਿਸਤਾਨ ਨਾਲ ਸੰਬੰਧ ਖਰਾਬ ਕਰ ਰੱਖੇ ਨੇ, ਉਹ ਤਾਂ ਜਾਣ ਨਹੀਂ ਦਿੰਦੇ। ਦੱਸੋ ਸਰ ਕਰੀਏ ਕੀ ਕਰੀਏ, ਜਾਈਏ ਕਿੱਧਰ ਜਾਈਏ ਸਰ? ਵੋਟ ਹੀ ਨਹੀਂ ਪਾ ਸਕਦੇ। ਮਤਲਬ ਮੇਰੀ ਮਾਂ ਨੇ ਜੇ ਵੋਟ ਪਾਉਣੀ ਹੈ ਤਾਂ ਉਹਨੂੰ ਪਾਕਿਸਤਾਨ ਤੋਂ ਕਾਗਜ਼ ਮੰਗਵਾਉਣੇ ਪੈਣਗੇ, ਪਾਕਿਸਤਾਨ ਜਾਣ ਨਹੀਂ ਦਿੰਦੇ ਜੀ। ਕਹਿੰਦੇ ਪਾਕਿਸਤਾਨ ਦਾ ਸੰਬੰਧ ਖਰਾਬ ਨੇ, ਤੁਸੀਂ ਤਾਂ ਪਾਕਿਸਤਾਨੀ ਹੋ ਗਏ, ਤੁਸੀਂ ਤਾਂ ਆਹ ਹੋ ਗਏ, ਟੀਮ ਨਹੀਂ ਖੇਡਣ ਦਿੰਦੇ, ਫਲਾਨਾ ਨਹੀਂ ਦਿੰਦੇ। ਆ Diljit ਦੀ ਫਿਲਮ 'ਚ ਕੋਈ ਪਾਕਿਸਤਾਨੀ ਕਲਾਕਾਰ ਪਹਿਲਾਂ, ਜਦ ਕਿ ਪਹਿਲਗਾਮ ਜਿਹੜਾ ਬਹੁਤ ਦੁਖਦਾਇਕ ਘਟਨਾ ਹੋਈ, ਉਹ ਤੋਂ ਪਹਿਲਾਂ ਦੀ ਸ਼ੂਟਿੰਗ ਹੈ। ਕੋਈ ਕਲਾਕਾਰ ਪਾਕਿਸਤਾਨ ਤੋਂ, ਕਿਉਂਕਿ ਸਾਡਾ ਕਲਚਰ ਸਾਂਝਾ ਜੀ, ਪੰਜਾਬੀ ਬੋਲਦੇ ਉਹ ਵੀ ਪੰਜਾਬੀ ਬੋਲਦੇ, ਉਹ ਲੈ ਲਓ ਨਾ ਜੀ, ਕਹਿੰਦੇ ਇਹ ਫਿਲਮ ਹੀ ਨਹੀਂ ਰਿਲੀਜ਼ ਹੋ ਸਕਦੀ, ਇਹ ਤਾਂ ਗੱਦਾਰ ਹੈ ਜੀ, ਇਹ ਤਾਂ ਗੱਦਾਰ ਹੈ। ਤੇ ਹੁਣ ਪਾਕਿਸਤਾਨ ਦੀ ਟੀਮ ਖੇਡਣ ਆਊਗੀ, ਉਹ ਠੀਕ ਹੈ ਸਾਰੇ।
ਸਾਨੂੰ ਤਾਂ ਐਂ ਵਰਤੀ ਜਾਂਦੇ ਭੇਡਾਂ ਬੱਕਰੀਆਂ ਵਾਂਗੂ, ਹੁਣ ਤੁਸੀਂ ਲੜ ਪੋ, ਹੁਣ ਤੁਸੀਂ ਠੀਕ ਹੋ ਜਾਓ, ਹੁਣ ਤੁਸੀਂ ਫੇਰ ਲੜ ਪੋ, ਹੁਣ ਤੁਸੀਂ ਫੇਰ ਠੀਕ ਹੋ ਜਾਓ।